ਸਤਿ ਸ੍ਰੀ ਅਕਾਲ ਜੀ ਫਾਰਮਰ ਭਰਾਵੋ, ਬਹੁਤ ਬਹੁਤ ਸਵਾਗਤ ਕਰਦੇ ਹਾਂ Milk Feed Industry ਦੇ ਪੇਜ ਤੋਂ। ਅੱਜ ਹਮੇਸ਼ਾ ਦੀ ਤਰ੍ਹਾਂ ਤੁਹਾਡੇ ਨਾਲ ਦੁਬਾਰੇ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਇਆਂਗੇ, ਜਿਹੜੀ ਕਿ ਲਹਿਰਾ ਮੁਹੱਬਤ ਤੋਂ ਬਣਾ ਰਹੇ ਹੈਗੇ ਬਠਿੰਡੇ ਏਰੀਏ ਚੋਂ। ਇਹ ਵੀਡੀਓ ਅੱਜ ਬਾਈ ਲਖਬੀਰ ਸਿੰਘ ਦੇ ਘਰੋਂ ਬਣ ਰਹੀ ਆ। ਲਖਬੀਰ ਸਿੰਘ ਬਾਈ ਕੋਲੇ ਸਾਡਾ ਅੱਜ ਤੋਂ ਦੋ ਢਾਈ ਮਹੀਨੇ ਪਹਿਲਾਂ ਸਾਡਾ ਲਖਬੀਰ ਬਾਈ ਨਾਲ ਮਤਲਬ ਕਿ ਮੇਲ ਮਿਲਾਪ ਹੋਇਆ ਸੀ। ਇਹਨਾਂ ਕੋਲੇ ਅਸੀਂ ਨੇ ਫੀਡ ਸ਼ੁਰੂ ਕਰਵਾਈ ਸੀ। ਜਿਹੜੀ ਤੁਸੀਂ ਵੀਡੀਓ ਦੇ ਵਿੱਚ ਆ ਬੱਚੀ ਦੇਖ ਰਹੇ ਹੋ, ਇਹ ਡੈਨਮਾਰਕ ਦੀ ਬੱਚੀ ਆ। ਇਹ ਬੱਚੀ ਦਾ ਮਤਲਬ ਕਿ ਉਸ ਵਕਤ ਅਸੀਂ ਪਹਿਲਾਂ ਵੇਟ ਕੀਤਾ, ਵੇਟ ਕਰਨ ਤੋਂ ਬਾਅਦ ਇਹਨੂੰ ਅਸੀਂ ਨੇ ਸ਼ਗਨ ਕੈਟਲ ਫੀਡ ਦਾ ਹੀਫਰ ਚਲਾਇਆ ਗਿਆ। ਇਹ ਪੰਦਰਾਂ ਮਈ ਨੂੰ ਇਹਨੂੰ ਅਸੀਂ ਫੀਡ ਸ਼ੁਰੂ ਕਰਵਾਈ ਸੀ। ਉਸ ਵਕਤ ਇਹਦਾ ਵੇਟ ਕੀਤਾ ਤਾਂ ਤਿਰਾਸੀ ਕਿਲੋ ਵੇਟ ਇਸ ਬੱਚੀ ਦਾ ਸੀਗਾ। ਅੱਜ ਜਦੋਂ ਅਸੀਂ ਵੀਡੀਓ ਬਣਾ ਰਹੇ ਹਾਂ ਇਹ ਅਠਾਈ ਸੱਤ ਦੋ ਹਜ਼ਾਰ ਪੱਚੀ ਨੂੰ, ਅੱਜ ਇਹਦਾ ਇਸ ਤੋਂ ਪਹਿਲਾਂ ਵੇਟ ਕਰਕੇ ਹਟਿਆਂਗੇ। ਇਹ ਬੱਚੀ ਦਾ ਵੇਟ ਅੱਜ ਇੱਕ ਸੌ ਅਠਵੰਜਾ ਕਿਲੋ ਹੋ ਚੁੱਕਿਆ, ਮਤਲਬ ਕਿ ਚੁਹੱਤਰ ਦਿਨ ਇਹਨੇ ਫੀਡ ਖਾਧੀ ਹੈ ਤੇ ਪਝੱਤਰ ਕਿਲੋ ਵੇਟ ਇਹਨੇ ਆਪਦਾ ਗੇਨ ਕੀਤਾ। ਇਹ ਅੱਜ ਪੰਜ ਕੁ ਮਹੀਨਿਆਂ ਦੀ ਬੱਚੀ ਆ। ਪੰਜ ਮਹੀਨਿਆਂ ਦੀ ਬੱਚੀ ਨੇ ਇੱਕ ਸੌ ਅਠਵੰਜਾ ਕਿਲੋ ਵੇਟ ਆਪਦਾ ਕਰ ਚੁੱਕੀ ਹੈਗੀ। ਇਹ ਵੇਟ ਦੇ ਨਾਲ ਨਾਲ ਬੱਚੀ ਨੇ ਆਪਦੇ ਸਕਿਨ ਕੋਡ, ਆਪਣਾ ਬਾਡੀ ਸਟਰਕਚਰ ਬਹੁਤ ਹੀ ਸੋਹਣਾ ਤਿਆਰ ਕੀਤਾ ਹੈ। ਮੇਰੇ ਨਾਲ ਜੇ ਮੈਂ ਗੱਲ ਕਰਾਂ ਤਾਂ ਬਾਈ ਲਖਬੀਰ ਜੀ ਵੀ ਨੇ। ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਆਪਾਂ ਮਤਲਬ ਕਿ ਜਦੋਂ ਪੰਦਰਾਂ ਮਈ ਨੂੰ ਇਹਨੂੰ ਫੀਡ ਸ਼ੁਰੂ ਕੀਤੀ ਸੀ, ਤੁਹਾਡੇ ਸਾਹਮਣੇ ਇਹਦਾ ਵੇਟ ਹੋਇਆ ਸੀ ਤਿਰਾਸੀ ਕਿਲੋ।
ਹਾਂਜੀ ਹਾਂਜੀ।
ਅੱਜ ਵੀ ਆਪਾਂ ਇਹਦਾ ਵੇਟ ਕਰਕੇ ਹਟੇ ਹਾਂ, ਅੱਜ ਵੇਟ ਇੱਕ ਸੌ ਅਠਵੰਜਾ ਕਿਲੋ ਹੋ ਚੁੱਕਿਆ।
ਇੱਕ ਸੌ ਅਠਵੰਜਾ ਮੰਨ ਕੇ ਚੱਲੋ ਵੀ ਆਪਾਂ ਬਹੱਤਰ ਦਿਨ ਫੀਡ ਖਵਾਈ ਹੈ, ਚੁਹੱਤਰ ਦਿਨ ਫੀਡ ਖਵਾਈ ਹੈ, ਪਝੱਤਰ ਕਿਲੋ weight, ਜਾਣੀ ਰੋਜ਼ ਦਾ ਕਿਲੋ ਤੋਂ ਵੀ ਉੱਤੇ ਇੱਕ ਦੋ ਗ੍ਰਾਮ ਉੱਤੇ ਉਹ ਕਰਦੀ ਰਹੀ ਹੈਗੀ, ਰੋਜ਼ ਦਾ ਕਿਲੋ ਵੱਧਦਾ ਰਿਹਾ।
ਚੁਹੱਤਰ ਕੁ ਦਿਨ ਫੀਡ ਖਵਾਈ ਹੈ, ਪਝੱਤਰ ਕਿਲੋ। ਕਿਵੇਂ ਲੱਗੇ ਤੁਹਾਨੂੰ ਰਿਜ਼ਲਟ ਸਾਡੀ ਫੀਡ ਦੇ?
ਨਹੀਂ, ਬਹੁਤ ਵਧੀਆ ਰਿਜ਼ਲਟ ਹੈਗਾ।
ਸੋਹਣੇ ਫੀਡ ਦੇ ਰਿਜ਼ਲਟ ਲੱਗੇ
ਹਾਂ, ਸਾਨੂੰ ਮੰਨ ਕੇ ਚੱਲੋ ਦੋ ਕੁ ਮਹੀਨੇ ਦੇ ਲਗਭਗ ਹੋਇਆ ਹੈਗਾ ਜੁੜਿਆ ਨੂੰ।
ਜੀ?
ਅਸੀਂ ਦਸ ਹਜ਼ਾਰ ਵੀ ਵਰਤਦੇ ਹਾਂ ਇਹ ਤੇ ਇਹ ਵੀ, ਬਾਕੀ ਜਿਵੇਂ ਜਿਵੇਂ ਡਰਾਈ ਫੀਡ ਚੱਲੂਗੀ, ਡਰਾਈ ਫੀਡ ਵੀ ਪਾਵਾਂਗੇ, ਜਾਣੀ ਜੁੜੇ ਹੋਏ ਹੈਗੇ ਅਸੀਂ, ਇਹੋ ਜਿਹੀ ਗੱਲ ਨਹੀਂ, ਵਧੀਆ।
ਜੀ ਜੀ ਜੀ। ਮਤਲਬ ਕਿ ਤੁਸੀਂ ਜਿਹੜੇ ਸਾਡੇ ਕਿਸਾਨ ਭਰਾ ਜਾਂ ਸਾਡੇ ਪਸ਼ੂ ਪਾਲਕ ਭਰਾ ਜਿਹੜੇ ਇਸ ਫੀਡ ਨੂੰ ਮਤਲਬ ਕਿ ਆਪਦੇ ਬੱਚੀਆਂ ਤਿਆਰ ਕਰਨ ਵਾਸਤੇ ਜਾਂ ਆਪਣੇ ਦੁੱਧ ਦੇ ਮਿਲਕਿੰਗ ਲੈਣ ਵਾਸਤੇ ਤਿਆਰ ਕਰਨ ਵਾਸਤੇ, ਤੁਸੀਂ ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਨਹੀਂ, ਬਸ ਅਸੀਂ ਉਹਨਾਂ ਨੂੰ ਇਹੀ ਕਹਿੰਦੇ ਵੀ ਪਹਿਲਾਂ ਸਭ ਤੋਂ ਪਹਿਲਾਂ ਤਾਂ ਉਹਨਾਂ ਦੀ ਵੀ ਡੀਵਾਰਮਿੰਗ ਕਰਨੀ ਜ਼ਰੂਰੀ ਹੈ, ਠੀਕ ਆ।
ਜੀ
ਉਹ ਛੇ ਮਹੀਨੇ ਕਰਨੀ ਪਊਗੀ, ਪੰਦਰਾਂ ਪੰਦਰਾਂ ਦਿਨਾਂ ਤੋਂ ਕਰੋ ਤੇ ਫਿਰ ਨਾਲ ਫੀਡ ਚਲਾਓ।
ਜੀ ਜੀ
ਫੀਡ ਚਲਾ ਕੇ ਉਦੋਂ ਬਾਅਦ 'ਚੋਂ ਇਹ ਨਹੀਂ ਵੀ ਆਪਾਂ ਗੱਟਾ ਪਾਤਾ, ਡੇਢ ਗੱਟਾ ਪਾਤਾ, ਤੁਹਾਨੂੰ ਕਹਿਤਾ ਵੀ ਯਾਰ ਨਹੀਂ ਵਧਿਆ, ਵੀ ਰੈਗੂਲਰ ਫੀਡ ਪਾਓ ਤੇ ਰੈਗੂਲਰ ਵੀ ਤੁਹਾਨੂੰ ਚੈੱਕ ਕਰਾਓ, ਟੈਸਟ ਕਰਨਗੇ।
ਜੀ
ਜੇ ਕੋਈ ਨੁਕਸ ਲੱਗਦਾ ਤੁਹਾਡੀ ਬੱਚੀ 'ਚ ਕੋਈ ਨੁਕਸ ਆ ਤਾਂ ਡਾਕਟਰ ਸਾਹਿਬ ਆਉਂਦੇ ਆ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਤੇ ਕੋਈ ਇਹੀ ਚੱਕਰ ਵਾਲੀ ਗੱਲ ਨਹੀਂ, ਵਧੀਆ ਫੀਡ ਹੈਗੀ।
ਜੀ ਜੀ।
ਜੀ ਜੀ ਸਰਵਿਸ ਪੱਖੋਂ ਵੀ ਮਤਲਬ ਕਿ ਤੁਸੀਂ ਸੰਤੁਸ਼ਟ ਹੋ ਸਾਡੀ ਸਰਵਿਸ ਪੱਖੋਂ ਵੀ?
ਹਾਂਜੀ, ਸਰਵਿਸ ਤਾਂ ਤੁਸੀਂ ਐਂ ਦੇਖ ਲਓ ਵੀ ਮੈਂ ਤਾਂ ਇੱਕ ਵਾਰੀ ਫੋਨ ਕੀਤਾ ਜੀ ਤੁਹਾਨੂੰ, ਘੱਟੋ ਘੱਟ ਮੰਨ ਕੇ ਚੱਲੋ ਪੰਜਵਾਂ ਛੇਵਾਂ ਗੇੜਾ ਹੋ ਗਿਆ।
ਜੀ ਜੀ ਜੀ
ਇੱਕ ਵਾਰੀ ਸਾਰੀ ਡਾਕਟਰਾਂ ਦੀ ਟੀਮ ਵੀ ਆਈ ਸੀ।
ਮੈਂ ਨਾ ਇੱਥੇ ਸਭ ਤੋਂ ਵੱਧ ਮਤਲਬ ਕਿ ਵਧਾਈ ਸਾਡੇ ਸੇਲਜ਼ ਅਫਸਰ ਨੇ ਜਿਹੜੇ ਗੁਰਦਾਸ ਸਿੰਘ ਜੀ, ਉਹਨਾਂ ਨੂੰ ਵੀ ਦਊਂਗਾ, ਜਿਨ੍ਹਾਂ ਨੇ ਰੈਗੂਲਰ ਮਤਲਬ ਕਿ ਇਹਨਾਂ ਦਾ weight ਵੀ ਚੈੱਕ ਕੀਤਾ ਤੇ ਬਾਈ ਕੋਲੇ ਮੈਨੇਜਮੈਂਟ ਵੀ ਕਰਦੇ ਰਹੇ।
ਹਾਂ।
ਬਹੁਤ ਹੀ ਸੋਹਣਾ ਮਤਲਬ ਕਿ ਬਾਈ ਨੂੰ ਰਿਜ਼ਲਟ ਮਿਲਿਆ। ਬਾਈ ਕੋਲੇ ਬਾਕੀ ਪਸ਼ੂ ਵੀ ਨੇ ਨਾ ਜਿਹੜੇ ਬਹੁਤ ਹੀ ਸੋਹਣੇ ਨੇ। ਬਾਈ ਦੀ ਮੈਨੇਜਮੈਂਟ ਬਹੁਤ ਸੋਹਣੀ ਹੈ, ਆਪਦੇ ਪਸ਼ੂਆਂ ਪ੍ਰਤੀ ਇਹਨਾਂ ਦਾ ਬਹੁਤ ਲਗਾਵ ਹੈ। ਜਿਹੜਾ ਮਤਲਬ ਕਿ ਇਹਨਾਂ ਦਾ ਫਾਰਮ ਹੈ, ਬਹੁਤ ਹੀ ਸੋਹਣਾ ਫਾਰਮ ਹੈ, ਸਾਰੇ ਪਸ਼ੂ ਚੰਗੀ ਤਰ੍ਹਾਂ ਨੇ। ਬਾਕੀ ਵੀ ਫਾਰਮਰ ਭਰਾਵਾਂ ਨੂੰ ਬੇਨਤੀ ਕਰਦੇ ਆ ਵੀ ਤੁਸੀਂ ਆਪਣੀਆਂ ਵੱਛੀਆਂ ਪਾਲਣ ਵਾਸਤੇ ਜਾਂ ਕੱਟੀਆਂ ਪਾਲਣ ਵਾਸਤੇ ਸਾਡੇ ਕੋਲੇ ਸ਼ਗਨ ਕੈਟਲ ਫੀਡ ਦਾ ਹੀਫਰ ਹੈ ਜਿਹੜਾ, ਉਹ ਵੀ ਵਰਤੋ, ਤੇ ਬਾਕੀ ਜਿਹੜੇ ਆਪਣੀ ਟ੍ਰਾਂਜੈਕਸ਼ਨ ਆਉਂਦੀ ਆ ਉਹ ਵੀ ਵਰਤ ਸਕਦੇ ਹੋ, ਤੇ ਮਿਲਕਿੰਗ ਫੀਡ ਆਉਂਦੀ ਆ ਉਹ ਵੀ ਵਰਤ ਸਕਦੇ ਹੋ। ਸਾਰੇ ਪਸ਼ੂ ਪਾਲਕ ਭਰਾਵਾਂ ਨੂੰ ਬੇਨਤੀ ਹੈ ਵੀ ਤੁਸੀਂ ਵਰਤੋ ਤੇ ਰਿਜ਼ਲਟ ਲਓ। ਧੰਨਵਾਦ, ਸ਼ੁਕਰੀਆ, ਬਹੁਤ ਬਹੁਤ ਸ਼ੁਕਰੀਆ ਤੁਹਾਡਾ।
ਸਹੀ।